ਮੈਡਲਿਸਟ। ਸੋ ਉਹਨਾਂ ਦੇ ਨਾਲ ਸਾਡੇ ਅੱਜ ਦੇ ਮੁੱਖ ਮਹਿਮਾਨ ਸ਼੍ਰੀ ਸੰਦੀਪ ਜੋਸ਼ੀ ਜੀ, IAS, deputy commissioner Sangrur.
ਔਰ ਖੇਡਾਂ ਵਤਨ ਦੀ ਲਾਸਟ ਤਰੀਕ ਇਹ ਹੁਸ਼ਿਆਰਪੁਰ ਪੁੱਜਣੀ ਹੈ ਔਰ 3 ਸਤੰਬਰ ਨੂੰ ਜਿਹੜੀਆਂ
ਸੰਗਰੂਰ, ਇੰਟਰਨੈਸ਼ਨਲ ਖਿਡਾਰੀ, ਸਾਡੇ ਜ਼ਿਲ੍ਹਾ ਪ੍ਰੋਡਕਸ਼ਨ, ਸਾਡੇ ਕੋਚ ਸਾਹਿਬਾਨ ਤੇ ਸੋ ਸਾਡੇ DC ਸਾਹਿਬਾਨ ਦਾ
ਪਹਿਲੀ ਗੱਲ ਤੇ ਕਿ ਮੈਨੂੰ ਇਸ ਵਿੱਚ ਮੌਕਾ ਮਿਲਿਆ ਟਾਰਚ ਸ਼ੁਰੂਆਤ ਕਰਨ ਦਾ, ਮੈਨੂੰ ਬਹੁਤ ਖੁਸ਼ੀ ਹੋਈ, ਕਿਉਂਕਿ ਇੱਕ ਪਲੇਅਰ ਨੂੰ ਇਹੋ ਜਿਹੇ ਮਾਣ ਸਨਮਾਨ ਜਿਹੜੇ ਮਿਲਦੇ ਰਹਿੰਦੇ ਆ, ਉਹਨਾਂ ਜਿਹੜਾ ਉਹਦਾ ਹੌਸਲਾ ਉਹ ਬੁਲੰਦੀਆਂ 'ਤੇ ਰਹਿੰਦਾ ਗਾ। ਇਹ ਬਹੁਤ ਜ਼ਰੂਰੀ ਹੈ ਪਲੇਅਰਾਂ ਦੇ ਲਈ। ਜਿਹੜੇ ਪੁਰਾਣੇ ਪਲੇਅਰ ਆ, ਚਾਹੇ ਕੋਈ ਨਵਾਂ ਪਲੇਅਰ ਆ, ਜਿੰਨੇ ਵੀ ਪਲੇਅਰ ਸਾਡੇ ਉੱਠ ਰਹੇ ਨੇ, ਉਹਨਾਂ ਨੂੰ ਹਰ ਜ਼ਿਲ੍ਹਾ ਅੱਗੇ ਆਉਣ ਦਾ ਹਰ ਵਿੱਚ ਮੌਕਾ ਦੇਵੇ, ਤਾਂ ਕਿ ਉਹਨਾਂ ਨੂੰ ਇਹ ਲੱਗੇ ਕਿ ਜੇ ਅਸੀਂ ਜ਼ਿੰਦਗੀ ਦੇ ਵਿੱਚ ਕੋਈ ਗਰਾਊਂਡ ਦੇ ਵਿੱਚ ਮਿਹਨਤ ਕੀਤੀ ਤਾਂ ਉਸ ਕਮਾਈ ਦਾ ਅੱਜ ਸਾਨੂੰ ਜਿਹੜਾ ਮਤਲਬ ਹੌਸਲਾ ਅਫਜ਼ਾਈ ਸਾਡੀ ਅੱਜ ਹੋ ਰਹੀ ਆ ਉਸ ਚੀਜ਼ ਦੀ। ਦੇਖੋ, ਕੋਚ ਸਾਹਿਬਾਨ ਨੇ ਜਿਹੜੇ, ਉਹਨਾਂ ਦੀ ਜ਼ਿੰਮੇਵਾਰੀ ਤਾਂ ਪੂਰਾ ਸਾਲ ਹੀ ਰਹਿੰਦੀ ਹੈ ਜੀ, ਸ਼ੁਰੂਆਤ ਤੋਂ ਲੈ ਕੇ ਐਂਡ ਤੱਕ। ਜਦੋਂ ਹੀ ਉਹ ਕੋਚ ਦੇ ਅਹੁਦੇ ਤੇ ਆ ਗਿਆ, ਉਸ ਤੋਂ ਲੈ ਕੇ ਜਿੱਥੋਂ ਤੱਕ ਉਹਦੀ ਰਿਟਾਇਰਮੈਂਟ ਨਹੀਂ ਹੁੰਦੀ, ਉਸ ਟਾਈਮ ਹਰ ਕੋਚ ਦਾ ਇੱਕ ਫਰਜ਼ ਬਣਦਾ ਕਿ ਉਹ ਗਰਾਊਂਡ ਵਿੱਚ ਆ ਕੇ ਬੱਚੇ ਤਿਆਰ ਕਰਨ, ਤਾਂ ਕਿ ਬੱਚਿਆਂ ਨੂੰ ਅਸੀਂ ਨਸ਼ਿਆਂ ਤੋਂ ਬਚਾ ਸਕੀਏ। ਇੱਕ ਸਭ ਤੋਂ ਵੱਡਾ ਇੱਕ ਉਪਰਾਲਾ ਜਾਂ ਲਾ ਲਓ ਕਿ ਖੇਡਾਂ ਇੱਕ ਇਹੋ ਜਿਹਾ ਉਪਰਾਲਾ ਜਿਹਦੇ ਨਾਲ ਅਸੀਂ ਅੱਜ ਦੀ ਪੀੜ੍ਹੀ, ਜਿਹੜੀ ਆਉਣ ਵਾਲੀ ਪੀੜ੍ਹੀ ਆ, ਨਸ਼ਿਆਂ ਤੋਂ ਬਚਾ ਸਕਦੇ।
ਦੇਖੋ, ਇਹ ਖੇਡਾਂ ਵਤਨ ਪੰਜਾਬ ਦੀਆਂ ਜਿਹੜੀਆਂ ਸਾਡੀਆਂ 3 ਸਤੰਬਰ ਤੋਂ ਸ਼ੁਰੂ ਹੋ ਰਹੀਆਂ, ਉਹਦੇ ਵਿੱਚ ਜਿਹੜੀ ਮਸ਼ਾਲ ਹੈ, ਉਹ ਅਸੀਂ ਇਹ ਮਸ਼ਾਲ ਜਿਹੜੀ ਹੈ ਅੱਜ ਸੰਗਰੂਰ ਤੋਂ ਰਵਾਨਾ ਕੀਤੀ ਹੈ। ਵੱਖ-ਵੱਖ ਪੰਜਾਬ ਦੇ ਜ਼ਿਲ੍ਹਿਆਂ ਵਿੱਚੋਂ ਹੁੰਦੀ ਹੋਈ ਇਹ ਹੁਸ਼ਿਆਰਪੁਰ ਪਹੁੰਚੇਗੀ ਔਰ ਫਿਰ ਹੁਸ਼ਿਆਰਪੁਰ ਪਹੁੰਚਣ ਤੋਂ ਬਾਅਦ ਜਿਹੜੀਆਂ ਸਾਡੀਆਂ ਖੇਡਾਂ ਵਤਨ ਪੰਜਾਬ ਦੀ ਸ਼ੁਰੂਆਤ ਹੋਏਗੀ। ਇਹਦੇ ਵਿੱਚ 5 ਲੱਖ ਜਿਹੜਾ ਬੱਚਾ ਹੈ, 5 ਲੱਖ ਸਪੋਰਟਸਮੈਨ, ਉਹ ਭਾਗ ਲੈਣਗੇ। 37 ਵੱਖ-ਵੱਖ ਡਿਸਪਲਿਨਸ ਨੇ ਸਪੋਰਟਸ ਦੇ, ਉਹਨਾਂ ਵਿੱਚ ਪਾਰਟੀਸਪੇਸ਼ਨ ਕਰਨਗੇ ਔਰ 9 ਕਰੋੜ ਰੁਪਏ ਦੀ ਪ੍ਰਾਈਜ਼ ਮਨੀ ਹੈ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਵਿੱਢਿਆ ਹੈ, ਉਹਦੇ ਵਿੱਚ ਵੀ ਇੱਕ ਬਹੁਤ ਵੱਡੀ ਜਿਹੜੀ ਹੈ ਇਹ ਇੱਕ ਰੋਲ ਪਲੇ ਕਰੇਗਾ। ਗੇਮਾਂ ਜਿਹੜੀਆਂ ਕਰ ਰਹੀਆਂ ਨੇ, ਕਿਉਂਕਿ ਪਿਛਲੇ 2 ਸਾਲਾਂ ਤੋਂ ਹੋ ਰਹੀਆਂ ਨੇ ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਖੁਦ ਵੀ ਸਪੋਰਟਸਮੈਨ ਨੇ, ਉਹਨਾਂ ਨੇ ਇਨੀਸ਼ੀਏਟਿਵ ਲੈ ਕੇ ਇਹ ਪੂਰੇ ਪੰਜਾਬ ਦੇ ਵਿੱਚ ਜਿਹੜੀ ਇੱਕ ਲਹਿਰ ਦੇ ਤੌਰ ਤੇ ਖੇਡਾਂ ਜਿਹੜੀਆਂ ਸ਼ੁਰੂ ਕੀਤੀਆਂ ਨੇ। ਔਰ ਮੈਨੂੰ ਆਸ ਹੈ ਕਿ ਸਾਡੇ ਬੱਚੇ ਜਿਹੜੇ ਨੇ, ਸਾਡਾ ਭਵਿੱਖ ਜਿਹੜਾ ਹੈ, ਸਾਡੀ ਫਿਊਚਰ ਜਨਰੇਸ਼ਨ ਜਿਹੜੀਆਂ ਨੇ, ਉਹ ਇਹਨਾਂ ਸਪੋਰਟਿੰਗ ਇਵੈਂਟਸ 'ਚ ਪਾਰਟ ਲੈ ਕੇ ਆਪਣੇ ਆਪ ਨੂੰ ਤੰਦਰੁਸਤ ਬਣਾਉਣਗੇ, ਮੈਡਲ ਜਿੱਤਣਗੇ ਔਰ ਬੱਚਿਆਂ ਨੂੰ, ਜਿਹੜੇ ਸਾਡੀ ਯੂਥ ਹੈ, ਉਹਨੂੰ ਸੁਨੇਹਾ ਦੇਣਗੇ ਕਿ ਅਸੀਂ ਸਾਰਿਆਂ ਨੇ ਨਸ਼ਿਆਂ ਤੋਂ ਦੂਰ ਰਹਿਣਾ, ਕਿਸੇ ਨਾ ਕਿਸੇ ਸਪੋਰਟਸ ਨੂੰ ਅਡਾਪਟ ਕਰਨਾ, ਆਪਣੇ ਆਪ ਨੂੰ ਫਿੱਟ ਰੱਖਣਾ, ਆਪਣੇ ਸਮਾਜ ਨੂੰ ਫਿੱਟ ਰੱਖਣਾ।